ਉਹ ਇਸ ਪ੍ਰੰਭਰੇ ਤੋਂ ਪਹਿਲਾਂ ਸਾਰੇ ਪੁਨਾਰਿਆਂ ਨੂੰ ਬੜੇ ਵਿਸਥਾਰ ਤੇ ਨਾਲ ਦੱਸਿਆ ਕਿ ਜੋ ਸ਼੍ਰੀ ਕਾਨਕ ਸਿੰਘ ਸਾਹਿਬ ਦੀ ਫਸੀਲ ਤੋਂ ਹੁਕਮਨਾਮਾ ਜਾਰੀ ਹੋਇਆ 2 ਦਸੰਬਰ 24 ਨੂੰ ਜਿਸ ਦੇ ਵਿੱਚ ਇੱਕ ਸੱਤ ਮੈਂਬਰੀ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੀ ਭਾਰਤੀ ਨਹੀਂ ਬਣਾਈ ਗਈ ਸੀ ਜਿਸ ਦੇ ਵਿੱਚੋਂ ਦੋ ਮੈਂਬਰ ਅਸਤੀਫਾ ਦੇ ਕੇ ਉਸ ਤੋਂ ਬਾਅਦ ਪੰਜ ਮੈਂਬਰਾਂ ਨੂੰ ਉਦੇਸ਼ ਹੋਇਆ ਸੀ ਕਥਰ ਸਹਿਬਾਨ ਵੱਲੋਂ ਇਹੋ ਭਾਰਤੀ ਦੀ ਮਹਿੰਮ ਸ਼ੁਰੂ ਕਰ ਅਤੇ ਉਹ ਮਹਿੰਮ ਸ਼ੁਰੂ ਕੀਤੀ ਗਈ ਮਲੇਰ ਟੋਕੇ ਤੋਂ ਬਾਅਦ ਜਲੰਧਰ ਜਲੰਧਰ ਤੋਹਾ ਸੰਗਰੂਰ ਅਤੇ ਅਜ ਪਟਿਆਲੇ ਦੇ ਵਿੱਚ ਇਹ ਕਮੇਟੀ ਪਾਰਟੀ ਨੇ ਪਹੁੰਚੀ ਆ ਬਹੁਤ ਵੱਡਾ ਉਤਸ਼ਾਹ ਲੋਕਾਂ ਦੇ ਵਿੱਚ ਖਾਸ ਤੌਰ ਤੇ ਸਾਡੇ ਸਿੱਖ ਕੌਮ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿਉਂਕਿ ਸ਼ਰੋਮਣੀ ਅਕਾਲੀ ਦਲ ਜੋ ਸਾਡੀ ਪੰਥ ਦੀ ਨੁਮਾਇੰਦਾ ਜਿੱਤੇ ਬੰਤੀ ਹੈ ਇਸ ਦਾ ਬੜਾ ਗੌਰਵਮਈ ਇਤਿਹਾਸ ਹੈ, ਕੁਰਬਾਨੀਆਂ ਬੜਾ ਇਤਿਹਾਸ ਹੈ। 1920 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਪਾਰਟੀ ਬਣੀ ਸੀ। ਸਾਡੇ ਗੁਰੂ ਧਾਮਾਂ ਦੀ ਸੇਵਾ ਸਭਾਣ ਦੇ ਲਈ ਸਿੱਖ ਮਸਲਿਆਂ ਦੀ ਰਾਖੀ ਕਰਦੇ ਲਈ ਇਹ ਸੰਸਥਾ ਬਣੀ ਸੀ। ਬੜਾ ਲੰਮਾ ਸਮਾਂ ਇਹ ਸੰਸਥਾ ਨੇ ਪੰਜਾਬ ਦੇ ਹੱਕਾਂ ਦੇ ਲਈ ਪੰਜਾਬ ਦੇ ਹਿੱਤਾਂ ਲਈ ਸੰਘਰਸ਼ ਕੀਤਾ ਮੌਕੇ ਲਾਏ। ਸਾਡੇ ਆਗੂ ਸਹਿਬਾਨ ਨੇ ਲੰਬਾ ਸਮਾਂ ਪੰਜਾਬ ਦੇ ਹੱਕਾਂ ਲਈ ਜੇਡਾਂ ਦੇ ਵਿੱਚ ਗੁਜ਼ਾਰਿਆ ਲੇਕਿਨ ਪਿਛਲੇ ਕੁਝ ਸਮੇਂ ਤੋਂ ਇਹ ਪਾਰਟੀ ਬੜੀ ਕਮਜ਼ੋਰ ਹੋਈ ਜਾ ਦੇਖੋ ਦੁਨੀਆ ਦੇ ਵਿੱਚ ਜਿੱਥੇ ਵੀ ਸਿੱਖ ਬੈਠੇ ਨੇ ਉਹਨਾਂ ਦੀ ਕੋਈ ਪਾਰਟੀ ਅਸਲੋਂ ਬੜੀ ਅਕਾਲੀ ਦਾ ਇਹ ਇੱਕ ਤੇਰਾ ਸਿੱਖਾਂ ਦੀ ਇਸ ਲਈ ਇੱਕ ਰਸੀ ਟੌਪ ਦੀ ਚੜ੍ਹਦੀ ਕਲਾ ਚਾਹੁੰਦੇ ਆ ਜੇਕਰ ਅਸੀਂ ਪੰਜਾਬ ਦੇ ਮਸਲੇ ਹੱਲ ਕਰਾਉਣੇ ਚਾਹਦੇ ਆ ਰਾਜੇ ਸਾਡੀ ਪੰਥ ਹੱਕ ਤੇਦਾ ਮਜਬੂਤ ਹੋਣਾ ਅੱਜ ਸਮੇਂ ਦੀ ਬਹੁਤ ਵੱਡੀ ਲੋੜ ਆ ਪਿਛਲੇ ਸਮੇਂ ਦੇ ਵਿੱਚ ਜੋ ਲੀਡਰਸ਼ਿਪ ਤੋਂ ਗਲਤੀਆਂ ਹੋਈਆਂ ਉਹਦਾ ਖਮਿਆਲ ਜਾ ਲੀਡਰਸ਼ਿਪ ਸਾਡੀ ਥਾਂ ਦੇ ਲੀਡਰਸ਼ਿਪ ਨੂੰ ਬੋਕਰਾਂ ਪਿਆ ਤੁਹਾਨੂੰ ਵਰਕਰਾਂ ਨੂੰ ਡੋਤਣਾ ਪਿਆ ਕਿਉਂਕਿ ਪਿੰਡਾਂ ਦੇ ਵਿੱਚ ਸਾਡੇ ਸ਼ਰੋਮੜੀਆ ਅਕਾਲੀ ਦਲ ਦੇ ਵਰਕਰਾਂ ਦੀ ਬੜੀ ਪਕੜ ਸੀ ਬੜਾ ਸਤਕਾਰ ਅੱਜ ਵੀ ਉਹਨਾਂ ਦਾ ਪਿੰਡਾਂ ਦੇ ਵਿੱਚ ਲੇਕਿਨ ਜਦੋਂ ਵੋਟਾਂ ਪੈਂਦੀਆਂ ਕਾ ਜਿਹੜੀ ਪਾਰਟੀ ਲੀਡਰਸ਼ਿਪ ਨਾਲ ਨਾਰਾਜ਼ਗੀ ਆ ਉਹਨਾਂ ਦੇ ਜਿਹੜੀਆਂ ਗਲਤੀਆਂ ਕੀਤੀਆਂ ਉਹਨਾਂ ਨੇ ਜਿਹੜੇ ਗਲਤ ਫੈਸਲੇ ਲਏ ਉਹਦਾ ਖਮਿਆਲਜਾ ਅੱਜ ਪਿੰਡਾਂ ਦੇ ਵਿੱਚ ਸਾਡੇ ਵਰਕਰਾਂ ਨੂੰ ਪੁੱਟਣਾ ਪੈ ਰਿਹਾ ਸਭ ਤੋਂ ਵੱਡਾ ਨੁਕਸਾਨ ਕੀ ਹੋਇਆ ਤਾਂ ਸਾਡੇ ਵਰਕਰ ਸਹਿਮਾਨ ਦਾ ਹੋਇਆ ਜਿਹੜੇ ਕਦੇ ਆਂਦੇ ਪਿੰਡਾਂ ਦੇ ਵਿੱਚੋਂ ਕਦੇ ਉਹਨਾਂ ਨੇ ਕਦੇ ਵੀ ਕੋਈ ਚੋਣ ਹਾਰੇ ਨਹੀਂ ਸੀ ਲੇਕਿਨ ਲੀਡਰਸ਼ਿਪ ਦੀ ਨਾਰਾਜ਼ਗੀ ਕਰਕੇ ਅੱਜ ਉਹਨਾਂ ਨੂੰ ਹਰ ਦਮ ਉਹ ਦੇਖਣਾ ਪੈ ਰਿਹਾ ਚਾਹੇ ਅਸੀਂ 17 ਦੀ ਗੱਲ ਕਰ ਲਈਏ ਉਹਨੇ ਵੀ ਗੱਲ ਕਰ ਲਈਏ 22 ਦੇ ਵਿੱਚ 24 ਦੇ ਵਿੱਚ 24 ਦੇ ਵਿੱਚ ਤਕਰੀਬਨ ਇੱਕ ਸੀਟ ਨੂੰ ਛੱਡ ਕੇ ਸਾਰੇ ਕਿਤੇ ਜਮਾਨ ਦਾ ਜਦਤ ਹੋਈਆ ਗੱਲ ਕੀ ਲੀਡਰਸ਼ਿਪ ਆਪਣੀਆਂ ਗਲਤੀਆਂ ਮੰਨ ਨੂੰ ਪਿਆਰ ਲਈ ਸੀ ਲੇਕਿਨ 2 ਦਸੰਬਰ ਨੂੰ ਲੀਡਰਸ਼ਿਪ ਪੇ ਸੰਸ੍ਰਿਤੀ ਕਾਲ ਤੱਕ ਸਾਹ ਤੇ ਉਹਨਾਂ ਨੇ ਗਲਤੀਆਂ ਮੰਨੀਆਂ ਸਜ਼ਾ ਵੀ ਭੁਗਤੀ ਲੇਕਿਨ ਉਸ ਤੋਂ ਬਾਅਦ ਫੇਰ ਵੱਟੀਆਂ ਗਲਤੀਆਂ ਕਰ ਲੀਆਂ ਜਥੇਦਾਰ ਸਭਾ ਬਦਲਿਆ ਗਿਆ ਤੱਕੇ ਦੇ ਨਾਲ ਜਿਹੜੀ ਕਮੇਟੀ ਬਣਾਈ ਗਈ ਸੀ ਪਾਰਟੀ ਦੇ ਲਈ ਉਹਨਾਂ ਨੂੰ ਪਾਰਟੀਕਰ ਨਹੀਂ ਦਿੱਤੀ ਗਈ ਜਿੱਥੇ ਸੈਣ ਜਥੇਦਾਰ ਸਭਾ ਬਦਲੇ ਗਏ ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਥੇਸ ਪਹੁੰਚੀ ਹਰ ਸਿੱਖ ਦੇ ਮਨ ਦੇ ਵਿੱਚ ਰੋਸ ਸੀ ਗੁੱਸਾ ਸੀ ਇਹ ਜਿਸ ਤੰਗ ਦੇ ਨਾਲ ਜਥੇਦਾਰ ਬਦਲੇ ਗਏ ਇਹ ਬਹੁਤ ਗਲਤ ਤਰੀਕਾ ਕਿਉਂਕਿ 2 ਦਸੰਬਰ ਨੂੰ ਜੋ ਫੈਸਲੇ ਹੋਏ ਸੀ ਸ਼੍ਰੀ ਕਾੰਤਕ ਸਾਹਿਬ ਤੋਂ ਦੁਨੀਆਂ ਦੇ ਵਿੱਚ ਬੈਠੇ ਹਰ ਸਿੱਖ ਨੇ ਹਰ ਤਰ੍ਹਾਂ ਦੇ ਲੋਕਾਂ ਦੇ ਵਿੱਚ ਮੈਸੇਜ ਪਾਇਆ ਸੀ ਕਿ ਸਿੱਖਾਂ ਦੇ ਕੋਲੇ ਇੱਕ ਬੜਾ ਮਾਣ ਦਾਕਾ ਜਿਹਦੇ ਸਾਹਮਣੇ ਵੱਡੇ ਵੱਡੇ ਲੀਡਰਾਂ ਨੂੰ ਛੋੜ ਕੇ ਖੜਦੇ ਨੇ ਲੇਕਿਨ ਪਿਛਲੇ 3 ਮਹੀਨਿਆਂ ਦੇ ਵਿੱਚ ਜਿਸ ਤਰ੍ਹਾਂ ਕਿਰਦਾਰ ਕਿਸੇ ਸਾਡੇ ਸਿੰਘ ਸਭਾਾਂ ਦੀ ਕੀਤੀ ਗਈ ਤੋਂ ਉਸ ਮर्याਦਾਨ ਨੂੰ ਢਾਹ ਲਾਉਣ ਦੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੋਈ ਵੀ ਕਸਰ ਨਹੀਂ ਛੱਡੀ ਉਸ ਲਈ ਆਉਣ ਵਾਲੇ ਸਮੇਂ ਦੇ ਵਿੱਚ ਲੋੜ ਸਾਡੀਆਂ ਇਹਨਾਂ ਸੰਸਥਾਵਾਂ ਨੂੰ ਮਜ਼ਬੂਤ ਕਰਨ ਦੀ ਸਾਡੀਆਂ ਇਹਨਾਂ ਸੰਸਥਾਵਾਂ ਦੀ ਮਰਿਆਦਾ ਨੂੰ ਬਹਾਲ ਕਰਨ ਦੀ ਚਾਹੇ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਜੋ ਸਾਡੇ ਛੇਵੇਂ ਪਾਸ਼ਾ ਗੁਰੂ ਹਰਗੋਬਿੰਦ ਸਾਹਿਬ ਫੀਰੀ ਫੀਰੀ ਦੇ ਮਾਲਕ ਉਹਨਾਂ ਨੇ ਆਪਣੇ ਹੱਥੀਏ ਤਖਤ ਬਣਵਾਇਆ ਚਾਹੇ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕਰ ਲਈਏ ਚਾਹੇ ਸਾਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰਨੀਏ ਇਹ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਜੋ ਪੰਜਾਬ ਦੇ ਭਲੇ ਦੇ ਲਈ ਸਾਡੀਆਂ ਨਸਸਥਾਵਾਂ ਨੂੰ ਤਕੜਾ ਕਰਨ ਲਈ ਮਜ਼ਬੂਤ ਕਰਨ ਲਈ ਬਹੁਤ ਵੱਡੀ ਲੋੜ ਆ ਇਸ ਤਰ੍ਹਾਂ ਪਹਿਲਾਂ ਵੀ ਜੱਗਰ ਕੀਤਾ ਗਿਆ ਕਿ ਭਾਈ ਇਨਹਾਰ ਤੋਂ ਬਾਅਦ ਇੱਕ ਚੌਂਦਾ ਸਭ ਦੀ ਇੱਕ ਕਮੇਟੀ ਬਣਾਈ ਗਈ ਕੱਲੇ ਕੱਲੇ ਹਫਤੇ ਵਿੱਚ ਕਈ ਕਮੇਟੀ ਤੁਹਾਡੇ ਵਰਕਰਾਂ ਦੇ ਸੁਝਾਅ ਲੈ ਅਤੇ ਇੱਕ ਰਿਪੋਰਟ ਬਣਾਈ ਗਈ ਅਤੇ ਜਦੋਂ ਰਿਪੋਰਟ ਪੜ ਰਹੀ ਸੀ ਤਾਂ ਉਹ ਵੀ ਬਹੁਤ ਸਾਰੇ ਮੈਂਬਰ ਉਹਨਾਂ ਨੇ ਵਿਰੋਧ ਕੀਤਾ ਕਿ ਅਸੀਂ ਲੀਡਰਸ਼ਿਪ ਦੇ ਖਿਲਾਫ ਨਹੀਂ ਲਿਖ ਸਕਦੇ ਤਾਂ ਅਸੀਂ ਬੈਠੇ ਨੇ ਚੁੰਦਾ ਸਾਹਿਬ ਮੜਾਲਾ ਸਾਹਿਬ ਇਹ ਗੱਲ ਕਹੀ ਕਿ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਆ ਕਾਨੂੰ ਇਤਿਹਾਸ ਲਿਖਿਆ ਜਾਣਾ ਤਾਂ ਉਹ ਸਮੇਂ ਇਹ ਅੱਜ ਅਸੀਂ ਜ਼ਿੰਮੇਵਾਰੀ ਸਹੀ ਢੰਗ ਨਾਲ ਨਹੀਂ ਨਿਭਾਵਾਂਗੇ ਤਾਂ ਨਾਲੇ ਸਮੇਂ ਦੇ ਵਿੱਚ ਅਸੀਂ ਇਸ ਪਾਰਟੀ ਨੂੰ ਮੋੜ ਸਿਰਜੀ ਨਹੀਂ ਕਰ ਸਕਾਂਗੇ ਉਸ ਰਿਪੋਰਟ ਦੇ ਵਿੱਚ ਬਹੁਤ ਕੁਝ ਲਿਖਿਆ ਗਿਆ ਲੇਕਿਨ ਲੀਡਰਸ਼ਿਪ ਨੇ ਔਰ ਰਿਪੋਰਟ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ ਅਸੀਂ ਕੱਲੇ-ਕੱਲੇ ਮੈਂਬਰ ਮੇਰੇ ਜਾ ਕੇ ਉਹ ਮੇਰੇ ਪ੍ਰਧਾਨ ਜੀ ਨੂੰ ਕਿ ਤੁਸੀਂ ਵਰਕਰਾਂ ਦੀ ਮੰਗ ਆ ਤੁਸੀਂ ਕੁਝ ਟਾਈਮ ਲਈ ਅਸਤੀਫਾ ਦੇ ਕੇ ਛੇ ਮਹੀਨਿਆਂ ਤੱਕ ਸਭ ਤੋਂ ਗੱਲ ਨਹੀਂ ਮੰਨ ਕੇ ਘਰ ਬੈਠ ਜਾਓ ਲੇਕਿਨ ਉਹਨਾਂ ਨੇ ਸਾਡੀ ਗੱਗ ਕੰਬਲੀ ਨਹੀਂ ਉਹ ਕਹਿੰਦੇ ਮੈਂ ਨਹੀਂ ਪ੍ਰਵਾਹ ਕਰਦਾ ਜੋ ਮਰਜੀ ਵਰਕਰ ਕਹੇ ਮੈਂ ਪ੍ਰਧਾਨ ਜੀ ਨਹੀਂ ਛੱਡਣੀ ਤੁਸੀਂ ਮੇਰੇ ਨਾਲ ਕੰਮ ਕਰਨਾ ਹੈ ਨਹੀਂ ਦੱਸੋ

ਮੈਂ ਸਾਰਿਆਂ ਦੇ ਕੀ ਹਰ ਸਿੱਖ ਦਾ ਮਰਜ਼ ਬਣਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਹੁਕਮ ਨੂੰ ਮੰਨਿਆ ਜਾਵੇ ਤੋਂ ਇਸ ਲਈ ਉਸ ਹੁਕਮ ਨੂੰ ਮੰਨ ਕੇ ਅੱਜ ਸਾਡੀ ਇਹ ਕਮੇਟੀ ਤੁਹਾਡੇ ਕੋਲੇ ਪਹੁੰਚੀ ਆ ਤੋਂ ਬਹੁਤ ਵਧੀਆ ਮਾਹੌਲ ਸਾਰੇ ਪੰਜਾਬ ਦੇ ਵਿੱਚ ਬਣ ਰਿਹਾ ਤੋਂ ਮੈਂ ਆਸ ਕਰਦਾ ਕਿ ਪਟਿਆਲੇ ਜ਼ਿਲ੍ਹੇ ਦੇ ਵਿੱਚ ਵੀ ਕਿਉਂਕਿ ਇਹ ਜ਼ਿਲ੍ਹਾ ਜਿਹੜਾ ਪੰਥ ਦਾ ਘੜ ਰਿਹਾ ਪਟਿਆਲਾ ਜਥੇਦਾਰ ਗੁਰਚਨ ਸਿੰਘ ਟੋੜਾ ਸਾਹਿਬ ਇਨਾਂ ਦਾ ਬਹੁਤ ਵੱਡਾ ਇਹ ਸਭ ਦਾ ਕਿਸੇ ਡਾ ਉਹਨਾਂ ਦੀ ਪੰਥ ਨੂੰ ਕੌਮ ਨੂੰ ਅਤੇ ਉਹਨਾਂ ਦਾ ਅਲੱਗਾ ਸੋ ਬਹੁਤ ਵੱਡੀ ਉਹਨਾਂ ਦੀ ਸੇਵਾ ਤੇ ਕੁਰਬਾਨੀ ਆ ਪੰਥ ਦੇ ਲਈ ਸੋ ਸਾਨੂੰ ਮਾਣ ਪਟਿਆਲੇ ਜਿਲ੍ਹੇ ਤੇ ਕਿ ਤੁਸੀਂ ਸਾਰੇ ਵਰਕਰ ਸਹਿਬਾਨ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਾ ਕੇ ਹਰ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਕਰਵਾ ਕੇ ਵੱਦ-ਵੱਦ ਸਾਡੀਆਂ ਭੈਣਾਂ ਮਤਾਵਾਂ ਬਜ਼ੁਰਗਾਂ ਨੌਜਵਾਨਾਂ ਨੂੰ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੇ ਮੈਂਬਰ ਬਣਾ ਕੇ ਇਸ ਪਾਰਟੀ ਨੂੰ ਸਵੀਕਾਰ ਕਰੋਗੇ ਉਹਦੇ ਨਾਲ ਹੀ ਮਾਝੇ ਕਿਸਾਨੀ ਦੀ ਗੱਲ ਕਰਾਂ ਕਿਉਂਕਿ ਦੋ ਪੱਖ ਨੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪੰਥਕ ਦੇ ਕਿਸਾਨੀ ਲੇਕਿਨ ਜਦੋਂ ਉਹ ਹੀ ਕਿਸਾਨੀ ਮੂਮੈਂਟ ਆਈ ਅਸੀਂ ਕਿਸਾਨੀ ਨਾਲ ਖੜ ਸਕੇ ਜਦੋਂ ਕੇਂਦਰ ਨੇ ਕਾਲੇ ਕਾਨੂੰਨ ਬਣਾਏ ਉਸ ਸਮੇ ਸਾਡੀ ਲੀਡਰਸ਼ਿਪ ਉਹਨਾਂ ਕਾਨੂੰਨਾਂ ਦੇ ਹੱਕ ਦੇ ਵਿੱਚ ਬਿਆਨ ਦਿੰਦੇ ਰਹੀ ਤਖੜਾ ਸਾਹਿਬ ਉਹਨਾਂ ਦੇ ਪਰਿਵਾਰ ਨੇ ਉਸ ਸਮੇ ਜਿਹੜਾ ਅੰਦੋਲਨ ਚੱਲ ਰਿਹਾ ਸੀ ਦਿੱਲੀ ਦੀ ਬਾਰਡਰ ਤੇ ਉਹਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਸਾਰਿਆਂ ਨੇ ਬੜਾ ਯੋਗਦਾਨ ਦਿੱਤਾ ਲੇਕਿਨ ਲੀਡਰਸ਼ਿਪ ਦੀਆਂ ਗਲਤੀਆਂ ਕਰਕੇ ਬਾਅਦ ਦੇ ਵਿੱਚ ਕਿਉਂਕਿ ਉਹ ਸਮੇਂ ਸਾਡਾ ਫਰਜ਼ ਬਣਦਾ ਸੀ ਕਿ ਅਸੀਂ ਉਸ ਅੰਦੋਲਨ ਦੀ ਅਗਵਾਈ ਕਰਦੇ ਕਿਸਾਨਾਂ ਨਾਲ ਖੜੇ ਲੇਕਿਨ ਅਸੀਂ ਸਮੇਂ ਸਿਰ ਸਹੀ ਫੈਸਲਾ ਨਾ ਲੈ ਸਕੇ ਜਿਸ ਕਰਕੇ ਕਿਸਾਨ, ਕਿਰਮੜੇ, ਅਕਾਲੀ ਦਰਬਾਰ ਦਾ ਪੰਥਕ ਫੈਸਲੇ ਗਲਤ ਲਏ ਗਏ ਜਿਸ ਕਰਕੇ ਵੰਤਕ ਵੋਟ ਬੈਂਕ ਸਾਡੇ ਤੋਂ ਦੂਰ ਹੋਇਆ ਸੋ ਇਸ ਲਈ ਅਸੀਂ ਜਿਹੜੇ ਪੰਜੇ ਮੈਂਬਰਾਂ ਸਾਡਾ ਕੋਲ ਸਵਾਰਥ ਨਹੀਂ ਸਾਨੂੰ ਕੋਈ ਲਾਲਚ ਨਹੀਂ ਕਿਸੇ ਚੌਧਰ ਦੀ ਭੁੱਖ ਨਹੀਂ ਅਸੀਂ ਤਾਂ ਜੋ ਸੇਵਾ ਲੱਗੀ ਹੈ ਸਾਡੀ ਉਹ ਅਸੀਂ ਨਿਭਾ ਰਹੇ ਹਾਂ ਕਿ ਅਸੀਂ ਸਮੁੱਚੀ ਸਿੱਖ ਸ਼ਕਤੀ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਕਰੀਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਤੋਂ ਜਿਹੜੀਆਂ ਸਾਡੀਆਂ ਮੰਗਾਂ 75 ਸਾਥਰੀ ਨੂੰ ਲਈਆਂ ਗਈਆਂ ਚਾਹੇ ਉਹ ਚੰਡੀਗੜ੍ਹ ਦਾ ਮਸਲਾ ਚਾਹੇ ਉਹ ਪਾਣੀ ਦਾ ਮਸਲਾ ਚਾਹੇ ਪੰਜਾਬੀ ਬੋਲ ਦੇ ਡਾਕਿਆਂ ਦਾ ਮਸਲਾ ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਸਾਰੀਆਂ ਮੰਗਾਂ ਸੀ ਕੇਂਦਰ ਸਰਕਾਰ ਤੋਂ ਦਬਾਅ ਬਣਾ ਕੇ ਸਾਰੀ ਸੇਕੌਮ ਨੂੰ ਇਕੱਠੇ ਕਰਕੇ ਇਹ ਮਸਲੇ ਹੱਲ ਕਰਾਉਣੇ ਨੇ ਸੋ ਇਸ ਲਈ ਮੈਂ ਜਾਣ ਦੇ ਇਸਾਰ ਕਿੰਨਾ ਜਾਂਦਾ ਆ ਰਿਹਾ ਕਿਉਂਕਿ ਬੜੇ ਲੰਬੇ ਸਮੇਂ ਤੋਂ ਤੁਸੀਂ ਬੈਠੇ ਹੋ ਤੋਂ ਤੁਹਾਡਾ ਸਾਰਿਆਂ ਦਾ ਹੀ ਮੈਂ ਲੀਡਰਸ਼ਿਪ ਦਾ ਵਰਕਰ ਸਰਬਾਨ ਦਾ ਫਿਰ ਮੈਂ ਤੈਨ ਤੋਂ ਧੰਨਵਾਦ ਕਰਦਾ ਅਭਿਸ਼ ਕਰਦਾ ਕਿ ਤੁਸੀਂ ਇਸ ਭਰਤੀ ਮਹਿੰਦੇ ਵਿੱਚ ਪੂਰਾ ਸਜਾਉਤੋਂਗੇ ਕੋਈ ਨਹੀਂ ਬਿੰਦਿਆ ਕਰਦਾ ਕੋਈ ਮਦਾ ਚੱਤ ਘਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ